ਘਰ ਦੇ ਵਿੱਚ ਖੁਸ਼ਖਬਰੀ ਆਉਂਦੀ ਹੈ ਯਾਨੀ ਕਿ প্রেਗਨੈਂਸੀ ਹੈ ਉਹ ਪੋਜ਼ਿਟਿਵ ਹੁੰਦੀ ਹੈ ਪਰ ਮਹੀਨਾ ਸਵਾ ਮਹੀਨਾ ਡੇਢ ਮਹੀਨਾ 10 ਦਿਨ 5 ਦਿਨ ਤੋਂ ਬਾਅਦ ਜਿਹੜਾ ਮਿਸਕਾਰੇਜ ਕਿਸੇ ਨਾ ਕਿਸੇ ਕਾਰਨ ਕਰਕੇ ਹੋ ਜਾਂਦਾ ਹੈ ਤਾਂ ਇਸ ਦਾ ਹੱਲ ਜਿਹੜਾ ਉਹ ਕੀ ਹੈ ਐمبرੋਇਡਾ ਜਿਹੜੇ ਕਰੋਮੋਸੋਮ ਹੈ ਉਹਦੇ ਚ கரੈਕਟ ਨੰਬਰ ਆਫ ਕਰੋਮੋਸੋਮ ਨਹੀਂ ਹੁੰਦੇ ਵੈਦਰ ਮੇਲ ਦੇ ਹੈ ਵੈਦਰ ਫੀਮੇਲ ਦੇ ਆ ਦੋਨੋਂ ਪੱਖੋਂ ਅਸੀਂ ਗੱਲ ਕਰਾਂਗੇ ਠੀਕ ਧਨੀਏ ਦੇ ਨਾਲ ਸਰ ਉਹਨਾਂ ਨੇ ਲੈਣਾ ਅਨਾਰ ਛਿਲ ਠੀਕ ਹੈ ਠੀਕ ਹੈ ਸੁੱਕੇ ਹੋਏ ਨਾਰ ਉਹਨਾਂ ਦੀ ਛਾਲ ਔਰ ਦੈਨ ਉਹਨਾਂ ਨੇ ਲੈਣੀ ਹੈ ਸਰ ਸ਼ਤਾਵਰੀ ਠੀਕ ਹੈ ਸ਼ਤਾਵਰੀ ਦੇ ਨਾਲ ਸਰ ਉਹਨਾਂ ਨੇ ਲੈਣਾ ਹੈਗਾ ਲੋਧ ਪਠਾਨੀ ਇਹਨਾਂ ਚਾਰਾਂ ਚੀਜ਼ਾਂ ਦਾ ਉਹੀ 25 ਗ੍ਰਾਮ ਉਧਰ ਤੇ 25 ਗ੍ਰਾਮ ਫੀਮੇਲ ਦਾ ਇਹਨਾਂ ਚਾਰਾਂ ਚੀਜ਼ਾਂ ਨੂੰ 25-25 ਗ੍ਰਾਮ ਲੈ ਕੇ ਇਹਦਾ ਪਾਊਡਰ ਬਣਾ ਲੈਣ ਕਿਸੇ ਵੀ ਤਰ੍ਹਾਂ ਦਾ ਮਿਸਕਾਰਰ ਹੈ ਸਰ ਉਹ ਰਿਕਵਰ ਹੋ ਜਾਣਾ ਦੋਨੀਆਂ ਵੀਨੇ ਵਿਚਾਰੀਆਂ ਕਿ ਜੀ ਸਾਨੂੰ ਤਾਂ 5 ਸਾਲ ਹੋ ਗਏ 10 ਸਾਲ ਹੋ ਗਏ 4-5 ਵਾਰ ਜਿਹੜਾ ਗਰਭ ਸਾਡਾ ਠਹਿਰਿਆ ਵੀ ਪਰ ਉਸ ਤੋਂ ਬਾਅਦ ਫਿਰ ਉਹ ਵੇਸਟ ਹੋ ਗਿਆ ਮੇਲ ਆਪਣਾ ਟੈਸਟ ਕਰਾਉਂਦੇ ਹੀ ਨਹੀਂ ਕਹਿੰਦੇ ਕਿ ਹਾਂ ਜੀ ਇਹਦੇ ਆਹ ਟੈਸਟ ਹੈ ਇਹਦੇ ਆਹ ਟੈਸਟ ਹੈ ਤੇ ਸਾਨੂੰ ਜਿਬ ਕਿ ਚਾਹੀਦਾ ਕਿ ਮੇਲ ਵੀਰ ਮੇਰੇ ਸਭ ਤੋਂ ਪਹਿਲੇ ਆਪਦਾ ਸਪਰਮ ਟੈਸਟ ਕਰਾਉਣ ਜੇ ਉਹਨਾਂ ਨੂੰ ਲੱਗਦਾ ਨੇ ਕਿ ਅਗੇਨ ਐਂਡ ਅਗੇਨ ਮਿਸਕਾਰਜ ਹੋ ਰਿਹਾ ਹੈਗਾ ਤੇ ਉਹਦੇ ਵਿੱਚ ਸਰ ਬਹੁਤ ਤਰ੍ਹਾਂ ਦੇ ਰੀਜਨਸ ਹੁੰਦੇ ਹੈਗੇ ਆ ਮੇਲ ਦੇ ਵੀ ਲਾਈਕ ਉਹਨਾਂ ਨੂੰ 올ਿਗੋਸਪਰਮੀਆ ਹੋ ਜਾਂਦਾ ਹੈਗਾ ਘਰ ਦੇ ਵਿੱਚ ਬਹੁਤ ਵਾਰ ਹੁੰਦੇ ਨੇ ਜੀ ਜਦੋਂ ਪ੍ਰੈਗਨਨਸੀ ਹੋ ਜਾਂਦੀ ਹੈ ਜਦੋਂ ਆਮ ਕਰਕੇ ਅਸੀਂ ਡਾਕਟਰਾਂ ਕੋਲ ਜਾਂਦੇ ਆ ਤਾਂ ਡਾਕਟਰ ਕਹਿ ਦਿੰਦੇ ਨੇ ਕਿ ਜੀ ਤਿੰਨ ਮਹੀਨੇ ਤੁਸੀਂ ਬਹੁਤ ਜ਼ਿਆਦਾ ਧਿਆਨ ਰੱਖਣਾ ਉਹਦੇ ਪਿੱਛੇ ਕੀ ਕਾਰਨ ਹੈ बराबर मात्रा ਦੇ ਵਿੱਚ ਇਹਨਾਂ ਤਿੰਨਾਂ ਦਾ ਪਾਊਡਰ ਬਣਾਨ ਤੇ ਸਰ ਇਹਨਾਂ ਨੂੰ ਮਾਰਨਿੰਗ ਵੀ ਇੱਕ ਚਮਚ ਦੁੱਧ ਦੇ ਨਾਲ ਤੇ ਰਾਤ ਨੂੰ ਵੀ ਦੁੱਧ ਦੇ ਨਾਲ ਕਰਵਤਾਰਕ ਯੋਗ ਦੀਆਂ 12 ਟੈਬਲੇਟਸ ਸਰ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੈਗੀ ਹੈ ਪਰ ਉਹ 2 ਮਹੀਨੇ ਇਹ ਫਾਰਮੂਲੇਸ਼ਨ ਲੈ ਕੇ ਫਿਰ ਇਹ ਸਿੱਧਾ ਤੀਰ ਨਿਸ਼ਾਨੇ ਤੇ ਮਾਰਨ ਇਹ 12 ਟੈਬਲੇਟਸ ਲੈ ਆਲਸੋ ਵਾਗੇ ਮੈਡੀਸਨ ਦਾ ਤਾਂ ਸਰ ਸਾਡੇ ਕੋਲ ਰਿਜ਼ਲਟ ਦਾ ਅਥਾ ਰਿਜ਼ਲਟ ਆ ਸਰ ਪਿਛਲੇ ਦਿਨਾਂ ਦੇ ਵਿੱਚ ਸਰ 50 50 ਸਾਲ ਦੀਆਂ ਲੇਡੀਜ਼ ਨੇ ਵੀ ਫੌਨ ਬੈਠਿਆ ਕਨਸੀਵ ਕੀਤਾ ਹੈ ਰਿਲੇਸ਼ਨ ਦੇ ਵਿੱਚ ਆਉਣ ਨੂੰ ਦਿਲ ਹੀ ਨਹੀਂ ਕਰਦਾ ਫਿਰ ਉਹਦੇ ਉਹਦਾ ਹੱਲ ਕੀ ਹੈਗਾ ਕੌਂਚ ਬੀਜ ਯਾਰ ਇਹ ਚੀਜ਼ਾਂ ਉਹਦਾ ਹੱਲ ਕਰਨ ਗਿਆ ਜੀ ਮੇਲ ਵਾਸਤੇ ਲਿਪਿਡ ਐਕਸਰ ਸਰ ਜੋ ਉਹਨਾਂ ਨੂੰ ਇਦਾਂ ਦੀ ਪ੍ਰੋਬਲਮ ਆਉਂਦੀ ਹੈ ਤਾਂ ਲਿਪਿਡ ਐਕਸ ਟ੍ਰਾਈ ਕਰਨ ਸਰ ਤਾਂ ਵਿਦਿਨ 15 ਡੇਜ਼ ਉਹਨਾਂ ਨੂੰ ਰਿਜ਼ਲਟ ਮਿਲੇਗਾ ਪਰ ਸਿਰਫ ਫੀਮੇਲ ਵਾਸਤੇ ਆਪਾਂ ਨੇ ਪੁਸ਼ਪੈਕਸ ਰੱਖੀਏ ਉਹ ਠੀਕੋ ਪਤਲਾ ਹੋ ਜਾਂਦਾ ਹੈਗਾ ਹਨਾ ਉਹ ਇਨਫ ਠਿਕ ਨਹੀਂ ਹੁੰਦਾ ਜਦੋਂ ਪਤਲਾ ਹੋ ਰਹਿੰਦਾ ਤਾਂ ਸਮਾਂ ਵੀ ਨਹੀਂ ਲੱਗਦਾ ਉਸ ਦੇ ਵਿੱਚ ਸਰ ਆਪਾਂ ਉਹਨਾਂ ਵੀਰੈਕਸ ਦਾ ਪਾਊਡਰ ਹੈ ਔਰ ਸਰ ਇਹ ਨਾਲ ਕੈਪਸੂਲ ਹੈ ਤੇ ਨਾਲ ਹੀ ਉਹਨਾਂ ਦੇ ਟੈਬਲੇਟ ਹੈਗੀਆਂ ਠੀਕ ਹੈ ਸਰ ਤਾਂ ਆਪਾਂ ਇਹ ਟੈਬਲੇਟ ਨਾਲ ਰੱਖੀਆਂ ਹੋਈਆਂ ਠਿਕ ਹੋ ਜਾਣਾ ਸੀਮਨ ਠਿਕ ਹੋਊਗਾ ਤਾਂ ਸਰ ਟਾਈਮ ਹੀ ਲੱਗੂਗਾ ਇਹ ਓਵਰੇਜ ਜਦੋਂ ਮੇਲ ਹੋ ਜਾਂਦੇ ਆ ਫਿਰ ਉੱਥੇ ਸਰ ਆਪਾਂ ਨੂੰ ਟਾਈਮ ਮਿਕਸ ਲਗਾਉਣਾ ਪੈਂਦਾ ਟਾਈਮ ਮਿਕਸ ਦੇ ਵਿੱਚ ਵੀ ਸਰ ਉਹਨਾਂ ਦੇ ਕਾਊਂਟ ਵੀ ਵਧਣਗੇ ਜੇ ਸ਼ੁਕਰਾਨੂ ਘਟ ਹੈ ਉਹ ਵੀ ਆਊਗਾ ਪਰ ਨਾਲ-ਨਾਲ ਉਹਨਾਂ ਦਾ ਸਮਾਂ ਵੀ ਐਨਫ ਲੱਗਣਾ ਸ਼ੁਰੂ ਹੋ ਜਾਏਗਾ ਵਿਆਹ ਨੂੰ ਸਾਲ ਹੋ ਚੱਲਿਆ ਹੈ ਵਿਆਹ ਨੂੰ 2 ਸਾਲ ਹੋ ਗਏ ਨੇ ਵਿਆਹ ਨੂੰ 5 ਸਾਲ ਹੋ ਗਏ ਨੇ ਵਿਆਹ ਨੂੰ 10 ਸਾਲ ਹੋ ਗਏ ਨੇ ਪਰ ਘਰ ਦੇ ਵਿੱਚ ਖੁਸ਼ਖਬਰੀ ਆਉਂਦੀ ਹੈ ਯਾਨੀ ਕਿ ਜਿਹੜੀ ਪ੍ਰੈਗਨਨਸੀ ਹੈ ਉਹ ਪੋਜ਼ਿਟਿਵ ਹੁੰਦੀ ਹੈ ਪਰ ਮਹੀਨਾ ਸਵਾ ਮਹੀਨਾ ਡੇਢ ਮਹੀਨਾ 10 ਦਿਨ 5 ਦਿਨ ਤੋਂ ਬਾਅਦ ਜਿਹੜਾ ਮਿਸਕਾਰੇਜ ਕਿਸੇ ਨਾ ਕਿਸੇ ਕਾਰਨ ਕਰਕੇ ਹੋ ਜਾਂਦਾ ਹੈ ਤਾਂ ਇਸ ਦਾ ਹੱਲ ਜਿਹੜਾ ਉਹ ਕੀ ਹੈ ਸਲਾਮ ਨਮਸਤੇ ਸਤਿ ਸ਼੍ਰੀ ਅਕਾਲ ਹਕੀਕਤ ਟੀਵੀ ਪੰਜਾਬੀ ਦੇਖ ਰਹੇ ਹੋ ਤੁਸੀਂ ਤੁਹਾਡੇ ਨਾਲ ਮੈਂ ਹਾਂ ਡਾਕਟਰ ਕਾਸਿਫ faruqi ਤੇ ਮੇਰੇ ਨਾਲ ਨੇ ਸੀਨੀਅਰ ਨਰਸਿੰਗ ਆਫੀਸਰ ਹਰਮਿਤ ਕੌਰ ਜੀ ਅੱਜ ਇਹੀ ਮੁੱਦਾ ਇਹੀ ਮਾਮਲਾ ਸੀ ਇਹਨਾਂ ਨਾਲ ਵਿਚਾਰਨ ਵਾਲਿਆ ਤੇ ਜੇਕਰ ਤੁਹਾਡੇ ਨਾਲ ਵਾਰ-ਵਾਰ ਵਾਰ-ਵਾਰ ਮਿਸਕਾਰਜ ਹੋ ਰਿਹਾ ਤਾਂ ਅੱਜ ਬਹੁਤ ਛੋਟੀਆਂ-ਛੋਟੀਆਂ ਚੀਜ਼ਾਂ ਹੈਗੀਆਂ ਨੇ ਜਿਹੜੀਆਂ ਅੱਜ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਾਂਗੇ ਇਹਨਾਂ ਨੂੰ ਤੁਸੀਂ ਆਪਣੇ ਰਸੋਈ ਦਾ ਹਿੱਸਾ ਜਦੋਂ ਬਣਾ ਲਿਆ ਤਾਂ ਉਸ ਤੋਂ ਬਾਅਦ ਹਰਮੀਤ ਜੀ ਦਾ ਕਹਿਣਾ ਹੈ ਕਿ ਮਿਸਕਾਰਜ ਵਾਲਾ ਭੂਤ ਹੈਗਾ ਜਿਹੜਾ ਤੁਹਾਡੇ ਦਿਮਾਗ ਤੇ ਸਵਾਰ ਹੋਇਆ ਤੁਹਾਡੇ ਸਰੀਰ ਤੇ ਸਵਾਰ ਹੋ ਚੁੱਕਿਆ ਉਹ ਹਮੇਸ਼ਾ-ਹਮੇਸ਼ਾ ਲਈ ਭੱਜ ਜਾਏਗਾ ਤੇ ਤੁਹਾਡੇ ਘਰ ਦੇ ਵਿੱਚ ਕਿਲਕਾਰੀਆਂ ਵੱਜਣੀਆਂ ਸ਼ੁਰੂ ਹੋ ਸਕਦੀਆਂ ਨੇ ਸਾਡੇ ਨਾਲ ਨੇ ਹਰਮੀਤ ਜੀ ਗੱਲਬਾਤ ਕਰਨੇ ਆ ਸਮਝਣ ਦੀ ਕੋਸ਼ਿਸ਼ ਕਰਾਂਗੇ ਹਰਮੀਤ ਜੀ ਬਹੁਤ-ਬਹੁਤ ਸਵਾਗਤ ਹੈ ਇੱਕ ਵਾਰ ਫਿਰ ਤੁਹਾਡਾ ਹਕੀਕਤ ਟੀਵੀ ਪੰਜਾਬੀ ਤੇ ਸਤ ਸ੍ਰੀ ਅਕਾਲ ਸਰ ਤੁਹਾਡਾ ਵੀ ਔਰ ਹਕੀਕਤ ਚੈਨਲ ਦੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤ ਸ੍ਰੀ ਅਕਾਲ ਤੇ ਅੱਜ ਅਸੀਂ ਬਹੁਤ ਮੁੱਖਾ ਜ ਟੌਪਿਕ ਲੈ ਕੇ ਆਏ ਹਾਂ ਸਰ ਕਿਉਂਕਿ ਮੇਰੇ ਕੋਲ ਪਿਛਲੇ ਦਿਨਾਂ ਚ ਇਹ ਪ੍ਰੋਬਲਮ ਆ ਰਹੀ ਸੀ ਕਿ ਕਿ ਕਨਸੀਵ ਔਖਾ ਹੋ ਜਾਂਦਾ ਹੈਗਾ ਭਾਵੇਂ ਜਿਨ੍ਹਾਂ ਨੂੰ 11 11 12 12 ਸਾਲ ਹੋ ਗਏ ਜਿਵੇਂ ਅਸੀਂ ਦੱਸਿਆ ਸੀ ਨਾ ਸਰ ਪਿਛਲੀ ਵਾਰੀ ਉਹ ਨਾ 12 ਟੈਬਲੈਟਸ ਤੇ 3 ਦਿਨ ਹੈ ਨਾ ਤੇ ਉਹ 12 ਟੈਬਲੈਟਸ ਲੈਣ ਦੇ ਨਾਲ প্রেਗਨancies ਮੇਰੇ ਪੇਸ਼ੈਂਟ ਦੀ ਕਾਫੀ ਪੇਸ਼ੈਂਟ ਦੀ ਬਹੁਤ ਸੌਖੀ ਕਨਸੀਵ ਹੋਈ ਆ ਪਰ ਸਰ ਪ੍ਰੋਬਲਮ ਕਿੱਥੇ ਆਈ ਕਨਸੀਵ ਤਾਂ ਹੋ ਗਿਆ ਪਰ ਉਹਨਾਂ ਦਾ ਜਿਹੜਾ ਫਸਟ ਟਾਈਮ ਜਿਹੜਾ ਘਰ ਉਹਨਾਂ ਨੇ ਜਦੋਂ ਚੈੱਕ ਕੀਤਾ ਤਾਂ প্রেਗਨਨਸੀ ਕਨਸੀਵ ਸੀਗੀ ਔਰ ਆਫਟਰ 6 ਵੀਕ ਉਨ੍ਹਾਂ ਦੀ ਜਿਹੜੀ ਸੀ ਉਹ ਮਿਸਕਾਰੇਜ ਹੋ ਗਿਆ ਹੁਣ ਇਹ ਰੀਕਰੈਂਟ ਮਿਸਕਾਰੇਜ ਕਿਉਂਕਿ ਉਹ ਪਹਿਲਾਂ ਵੀ ਮਿਸਕਾਰੇਜ ਹੀ ਫੇਸ ਕਰ ਰਹੀ ਸੀ ਅੱਜ ਅਸੀਂ ਇਸੇ ਦਾ ਰੀਜ਼ਨ ਜਿਹੜਾ ਹੈ ਉਹ ਸਾਹਮਣੇ ਰੱਖਾਂਗੇ ਸਰ ਮੁਤਾਬਕ ਹਰਮੀਤਜੀ ਸਭ ਤੋਂ ਵੱਡਾ ਕਾਰਨ ਕੀ ਹੈ ਵਾਰ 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 ਜਿਹੜਾ ਬੱਚਾ ਹੈ ਉਹ ਡਿਗ ਜਾਂਦਾ ਸਰ ਐمبرਿਓ ਬਣ ਜਾਂਦਾ ਹਾਂਜੀ эмब्रियो ਦਾ ਜਿਹੜੇ ਕਰੋਮੋਸੋਮ ਹੈ ਉਹ ਚ கரੈਕਟ ਨੰਬਰ ਆਫ ਕਰੋਮੋਸੋਮ ਨਹੀਂ ਹੁੰਦੇ ਵੈਦਰ ਮੇਲ ਦੇ ਹੈ ਵੈਦਰ ਫੀਮੇਲ ਦੇ ਆ ਦੋਨੋਂ ਪੱਖੋਂ ਅਸੀਂ ਗੱਲ ਕਰਾਂਗੇ ਠੀਕ ਹੈ ਜੀ ਅੱਛਾ ਤੁਸੀਂ ਇਹ ਕਹਿੰਦੇ ਵੀ ਜਿਹੜੇ ਕਰੋਮੋਸੋਮ ਹੈਗੇ ਨੇ ਬਹੁਤ ਵੱਡਾ ਰੋਲ ਜਿਹੜਾ ਅਦਾ ਕਰ ਸਕਦੇ ਨੇ ਪ੍ਰੈਗਨੈਂਸੀ ਨੂੰ ਕੰਟੀਨਿਊ ਕਰਨ ਚ ਕਿਸ ਚੀਜ਼ ਦੀ ਘਾਟ ਆ ਜਾਂਦੀ ਹੈ ਕਰੋਮੋਸੋਮ ਸਿਰ ਅਗਰ ਤੁਸੀਂ ਫੀਮੇਲ ਦੀ ਗੱਲ ਕਰੀਏ ਤਾਂ ਫੀਮੇਲ ਨੂੰ ਸਿਰ ਬਹੁਤ ਤਰ੍ਹਾਂ ਦੀ ਇਨਫੈਕਸ਼ਨ ਪਹਿਲਾਂ ਰਹਿੰਦੀ ਹੈਗੀ ਹੈ ਹਲਕੀ ਹਲਕੀ ਇਨਫੈਕਸ਼ਨ ਰਹਿੰਦੀ ਹੈ बिकॉज ਆਫ ਸਟ्रेस ਉਹ ਦੱਸਦੀਆਂ ਨਹੀਂ ਹੈਗੀਆਂ ਪੀਸੀਓਡੀ ਦੀ ਸਿਰ ਫੋਰ ਐਗਜ਼ਾਮਪਲ ਲਿ ਕੋਰੀਆ ਲਗਾ ਲਓ ਹਨਾ ਤੇ ਇਦਾਂ ਦੀਆਂ ਇੱਕ ਕ੍ਰਿਟੀਕਲ ਲਾਈਕ ਪੀਆਈਡੀ ਪੈਲਵਿਕ ਇਨਫਲੇਮੇਸ਼ਨ ਡਿਜ਼ੀਜ਼ ਹੋ ਜਾਂਦੀ ਹੈ ਇਸ ਤਰ੍ਹਾਂ ਦੀ ਵੀ ਆ ਜਾਂਦੀ ਹੈਗੀਆਂ ਪੀਸੀਓਡੀ ਦੀ ਪ੍ਰੋਬਲਮ ਉਹਨਾਂ ਨੂੰ ਹੋ ਜਾਂਦੀ ਹੈਗੀ ਹੈ ਹੋਰ ਉਹਨਾਂ ਦੇ ਯੂਟਰਾਈਨ ਐਬਨਾਰਮੈਲिटीज ਹੁੰਦੀਆਂ ਲਾਈਕ ਫਾਈਬਰੋਇਡ ਹੋ ਗਿਆ ਸਿਸਟ ਹੋ ਗਿਆ ਐਡੀਨੋਮਾਇਓਸਿਸ ਹੋ ਗਿਆ ਤੇ ਇਸ ਤਰ੍ਹਾਂ ਦੀਆਂ ਹੋਰ ਉਹਨਾਂ ਨੂੰ ਸਰ ਉਹਨਾਂ ਦੀ ਕੈਫੀਨ ਜਾਂ ਚਾਹ ਜ਼ਿਆਦਾ ਇਨਟੇਕ ਕਰਨ ਦੇ ਨਾਲ ਇਹ ਹੋਰ ਉਹਨਾਂ ਦੀ ਐਡਿਕਸ਼ਨ ਦੇ ਨਾਲ ਭਾਵੇਂ ਮੇਲ ਹੈ ਭਾਵੇਂ ਫੀਮੇਲ ਹੈ ਮੇਲ ਵੀ ਸਰ ਤੁਹਾਨੂੰ ਪਤਾ ਹੈ ਕਿ ਨਵੇਂ-ਨਵੇਂ ਵਿਆਹ ਹੋਇਆ ਹੁੰਦਾ ਤੇ ਅਸ ਜੇ ਟਾਈਮ ਤੇ ਕਹਿੰਦੇ ਵੀ ਯਾਰਾਂ ਦੋਸਤਾਂ ਨਾਲ ਜੇ ਬਹਿ ਕੇ ਪੀਤੀ ਨਾ ਤਾਂ ਸਵਾਦ ਕੀ ਆਇਆ ਹਨਾ ਤਾਂ ਨੋ ਡਾਊਟ ਦੇਖੋ ਇਹ ਚੀਜ਼ਾਂ ਜਿਹੜੀਆਂ ਐਡਿਕਸ਼ਨ ਹੈ ਐਲਕੋਹਲ ਹੈ ਕਿਸੇ ਵੀ ਤਰ੍ਹਾਂ ਦਾ ਨਸ਼ਾ ਹੈ ਉਹ ਮੈਟਰ ਕਰਦਾ ਹੈ ਕਿ ਜਦੋਂ ਇੱਕ ਬਾਡੀ ਰੀਜੂਵਿਨੇਟ ਹੁੰਦੀ ਹੈ ਮਤਲਬ ਵਿਆਹ ਤੋਂ ਬਾਅਦ ਮੇਲ ਤੇ ਫੀਮੇਲ ਦਾ ਇੱਕ ਨਵਾਂ ਟਾਸਕ ਸ਼ੁਰੂ ਹੁੰਦਾ ਸਰ ਜਦੋਂ ਵੀ ਆਪਾਂ ਕੋਈ ਨਵਾਂ ਕੰਮ ਕਰਦੇ ਆ ਜੇ ਉਦੋਂ ਕੋਈ ਐਡਿਕਸ਼ਨ ਹੋਏਗੀ ਦਾ ਜਿਹੜੇ ਕਰੋਮੋਸੋਮ ਦੀ ਐਬਨਾਰਮੈਲਟੀ ਹੈ ਮੇਲ ਤੇ ਫੀਮੇਲ ਦੋਨਾਂ ਚ ਘਟੇਗੀ ਠੀਕ ਹੈ ਤੇ ਫਿਰ ਮੇਨ ਕਾਰਨ ਤੁਹਾਡੇ ਮੁਤਾਬਕ ਕਿਹੜੇ-ਕਿਹੜੇ ਸਾਹਮਣੇ ਆਉਂਦੇ ਨੇ ਜਦੋਂ ਭੈਣਾਂ ਤੁਹਾਡੇ ਕੋਲ ਆਉਂਦੀਆਂ ਨੇ ਆ ਕੇ ਆਪਣਾ ਦੁੱਖ ਦੱਸਦੀਆਂ ਨੇ ਰੋਂਦੀਆਂ ਵੀ ਨੇ ਵਿਚਾਰੀਆਂ ਕਿ ਜੀ ਸਾਨੂੰ ਤਾਂ 5 ਸਾਲ ਹੋ ਗਏ 10 ਸਾਲ ਹੋ ਗਏ 4-5 ਵਾਰ ਜਿਹੜਾ ਗਰਭ ਸਾਡਾ ਠਹਿਰਿਆ ਵੀ ਪਰ ਉਸ ਤੋਂ ਬਾਅਦ ਫਿਰ ਉਹ ਵੇਸਟ ਹੋ ਗਿਆ ਸਾ ਦੇਖੋ ਇਹ ਨਾ ਐਕਚੁਅਲੀ ਮੇਲ اور ਫੀਮੇਲ ਨੂੰ ਜਿੰਨਾ ਅਸੀਂ ਕਹਿੰਨੇ ਨਾ ਕਿ ਅਸੀਂ ਫੀਮੇਲ ਦੀਆਂ ਬਹੁਤ ਪ੍ਰੋਬਲਮ ਡਿਸਕਸ ਕਰ ਚੁੱਕੇ ਹਾਂ ਆਲਰੇਡੀ ਅੱਜ ਵੀ ਉਹੀ ਪ੍ਰੋਬਲਮਸ ਹੈ ਫੀਮੇਲ ਦੀਆਂ ਤੇ ਜੇ ਅਸੀਂ ਗੱਲ ਕਰੀਏ ਤਾਂ ਮੇਲ ਆਪਣਾ ਟੈਸਟ ਕਰਾਉਂਦੇ ਹੀ ਨਹੀਂ ਕਹਿੰਦੇ ਕਿ ਹਾਂ ਜੀ ਇਹਦੇ ਆ ਟੈਸਟ ਹੈ ਇਹਦੇ ਆ ਟੈਸਟ ਹੈ ਤੇ ਸਾਨੂੰ ਜਿਵੇਂ ਕਿ ਚਾਹੀਦਾ ਹੈ ਕਿ ਮੇਲ ਵੀਰ ਮੇਰੇ ਸਭ ਤੋਂ ਪਹਿਲੇ ਆਪਦਾ ਸਪਰਮ ਟੈਸਟ ਕਰਾਉਣ ਜੇ ਉਹਨਾਂ ਨੂੰ ਲੱਗਦਾ ਨੇ ਕਿ ਅਗੇਨ ਐਂਡ ਅਗੇਨ ਮਿਸਕਾਰਜ ਹੋ ਰਿਹਾ ਹੈਗਾ ਤੇ ਉਹਦੇ ਵਿੱਚ ਸਰ ਬਹੁਤ ਤਰ੍ਹਾਂ ਦੇ ਰੀਜਨਸ ਹੁੰਦੇ ਹੈਗੇ ਆ ਮੇਲ ਦੇ ਵੀ ਲਾਈਕ ਉਹਨਾਂ ਨੂੰ ਓਲੀਗੋਸਪਰਮੀਆ ਹੋ ਜਾਂਦਾ ਹੈਗਾ ਜਾਂ ਉਹਨਾਂ ਦਾ ਸਰ 올ਿਗੋਸਪਰਮੀਆ ਮੀਨਸ ਜਦੋਂ ਉਹਨਾਂ ਦੇ ਜਿਹੜੇ ਸਪਰਮ ਹੈਗੇ ਉਹਨਾਂ ਦੀ ਉਹ ਲੈਸ ਥੈਨ 15 ਮਿਲੀਅਨ ਹੈ ਪਰ ਇਜੈਕੂਲੇਸ਼ਨ ਤਾਂ ਉਹਨਾਂ ਦੇ ਜਿਹੜੇ ਸਪਰਮ ਹੈ ਨਾ ਸਰ ਉਹ ਚੰਗਾ ਐਮਬ੍ਰਿਓ ਨਹੀਂ ਬਣਾ ਪਾਉਂਦੇਗੇ ਤੇ ਜੇ ਦੂਸਰੀ ਗੱਲ ਲਈਏ ਸਰ ਐਜ਼ੋਸਪਰਮੀਆ ਮੀਨਸ ਜਿਵੇਂ ਹੁਣ ਅਸੀਂ ਹੁਣੇ ਦੱਸੀ ਗੱਲ ਕਿ ਕੋਈ ਨਾ ਕੋਈ ਐਡਿਕਸ਼ਨ ਜਾਂ ਸਟ्रेस ਜਾਂ ਪਹਿਲਾਂ ਮਿਸਯੂਜ਼ ਕੀਤਾ ਉਹਦੇ ਵਿੱਚ ਐਜ਼ੋਸਪਰਮੀਆ ਦੀ ਪ੍ਰੋਬਲਮ ਆਂਦੀ ਹੈ ਮੀਨਸ ਉਹਨਾਂ ਦਾ ਸੈਮਨ ਬਣਦਾ ਹੈ ਹੁੰਦੇ ਹੈ ਬਟ ਇਜੈਕੂਲੇਟ ਨਹੀਂ ਹੁੰਦੇ ਕਿਉਂਕਿ ਉਹਨਾਂ ਦੇ ਟੈਸਟਿਸ ਇਸ ਦੇਰ ਫੇਲ ਟੂ ਪ੍ਰੋਡਿਊਸ ਇਨਾ ਠੀਕ ਹੈ ਠੀਕ ਹੈ ਔਰ ਹੋੜ ਲਗਾਈਏ ਸਰ ਉਹਨਾਂ ਦੇ ਜਿਹੜਾ ਮੈਂ ਉਹਦੀ ਪੂਰ ਮੂਵਮੈਂਟ ਹੁੰਦੀ ਆ ਤੁਸੀਂ ਦੇਖਿਆ ਹੋਣਾ ਜਿਵੇਂ ਆਪਾਂ ਲੌਂਗ ਦਾ ਦਾਣਾ ਲੈ ਲਈਏ ਤਾਂ ਮੇਨ ਦੇ ਜਿਹੜੇ ਉਹ ਬਹੁਤ ਫਾਸਟ ਸਪੀਡ ਦੇ ਵਿੱਚ ਮੂਵ ਕਰਦੇ ਆ ਹਨ ਜੇ ਉਹਨਾਂ ਦੀ ਮੂਵਮੈਂਟ ਫਾਸਟ ਨਹੀਂ ਹੋਏਗੀ ਤਾਂ ਡੈਫੀਨੇਟਲੀ ਇਮੇਜਿਨ ਕਰੋ ਜੇ ਮੂਵਮੈਂਟ ਹੀ ਫਾਸਟ ਨਹੀਂ ਹੈ ਤਾਂ ਉਹ ਐਗ ਤੱਕ ਟਰੈਵਲ ਨਹੀਂ ਕਰ ਪਾਣਗੇ ਤੇ ਉਹਨਾਂ ਨਾਲ ਨਹੀਂ ਮਿਲ ਪਾਣਗੇ ਔਰ ਜਿਹਦੇ ਕਰਕੇ ਜੇ ਕੈਮੀਕਲ ਪ੍ਰੈਗਨੈਂਸੀ ਆ ਗਈ ਹੈ ਥੋੜਾ ਬਹੁਤ ਲਾਈਟ ਲਾਈਨ ਆ ਗਈ ਬਟ ਉਹ ਸਟਰੋਂਗ ਪ੍ਰੈਗਨੈਂਸੀ ਨਹੀਂ ਬਣਦੀਗੀ ਜਾਂ ਮਿਸਕਾਰੇਜ ਦੇ ਚਾਂਸ ਬਣਦੇ ਆ ਹੁਣ ਅਸੀਂ ਲਾਸਟ ਅਗਰ ਮੇਲਸ ਦੀ ਗੱਲ ਕਰੀਏ ਸਮ ਟਾਈਮ ਉਹਨਾਂ ਦਾ ਜਿਹੜਾ ਡੀਐਨਏ ਫ੍ਰੈਗਮੈਂਟੇਸ਼ਨ ਹੈ ਉਹ ਸਰ ਪੂਰ ਹੁੰਦੀ ਹੈ ਇਹ ਸਾਰੇ ਕਾਰਨ ਕਰਕੇ ਉਹਨਾਂ ਦਾ ਜਿਹੜਾ ਹੈ ਬਾਰ ਬਾਰ ਮਿਸਕੈਰੇਜ ਹੁੰਦਾ ਹੈ ਤੇ ਅਸੀਂ ਅੱਜ ਮੇਲ ਦੀ ਵੀ ਸਾਰੀਆਂ ਪ੍ਰੋਬਲਮਸ ਦੇ ਹੱਲ ਰੱਖੇ ਹੋਏ ਆ ਸਰ ਜੀ ਜੀ ਅੱਛਾ ਤੇ ਫਿਰ ਜਿਹੜਾ ਬੰਦਾ ਹੈ ਉਹ ਕੀ ਕਰੇ ਅਗਰ ਇੱਕ ਜਿਹੜੀ ਅਸੀਂ ਕਹੇ ਲੇ ਕੇ ਕਨਸੈਪਸ਼ਨ ਹੈ ਅਗਰ ਉਹ ਨਹੀਂ ਬਣ ਰਹੀ ਨਹੀਂ ਹੋ ਰਹੀ ਤਾਂ ਅਜੇ ਦੇ ਵਿੱਚ ਬੰਦਾ ਕੀ ਕਰੇ ਸਰ ਸਭ ਤੋਂ ਪਹਿਲੇ ਤਾਂ ਮੇਲ ਨੂੰ ਚਾਹੀਦਾ ਕਿ ਐਡਿਕਸ਼ਨ ਅਵੋਇਡ ਕਰਨ ਸੈਕੰਡਲੀ ਕਿਸੇ ਵੀ ਤਰ੍ਹਾਂ ਦੀ ਐਡਿਕਸ਼ਨ ਭਾਵੇਂ ਛੋਟੀ ਮੋਟੀ ਇੱਕ ਦਾਰੂ ਪੀਣ ਵਾਲੀ ਐ ਸਰ ਬੇਸ਼ੱਕ ਉਹ ਵੀ ਅਵੋਇਡ ਕਰਨ ਸਟ्रेस ਅਵੋਇਡ ਕਰਨ ਤੇ ਇੱਕ ਉਹਨਾਂ ਦਾ ਜਿਹੜਾ ਰੈਗੂਲਰ ਸਿਟਿੰਗ ਹੈ ਕਿਉਂਕਿ ਜਦੋਂ ਹੀਟ ਪ੍ਰੋਡਿਊਸ ਹੋਏਗੀ ਤਾਂ ਮੇਲ ਦਾ ਰੀਪ੍ਰੋਡਕਟਿਵ ਆਰਗਨ ਜਿਹੜਾ ਹੈ ਹੀਟ ਪ੍ਰੋਡਿਊਸ ਹੋਣ ਕਰਕੇ ਉਹਨਾਂ ਦਾ ਜਿਹੜਾ ਨੰਬਰ ਆਫ ਕਰੋਮੋਸੋਮ ਹੈ ਉਹ ਡਾਊਨ ਹੋਣਗੇ ਤਾਂ ਉਹਨਾਂ ਨੇ ਉਸ ਗੱਲ ਦਾ ਵੀ ਖਾਸ ਧਿਆਨ ਰੱਖਣਾ ਤੇ ਜੇ ਅਸੀਂ ਫਾਰਮੂਲੇਸ਼ਨ ਦੀ ਗੱਲ ਕਰੀਏ ਤਾਂ ਅਸੀਂ ਅੱਜ ਮੇਲ ਵਾਸਤੇ ਵੀ ਬਹੁਤ ਵਧੀਆ ਫਾਰਮੂਲੇਸ਼ਨ ਸਰ ਰੱਖੀ ਹੋਈ ਹੈਗੀ ਆ ਉਹ ਅਸੀਂ ਡਿਸਪਲੇ ਕਰ ਦਿੰਨੇ ਆ ਸਰ ਜੀ ਭਖੜਾ ਹੋ ਗਿਆ ਜੀ ਜਿਸ ਤਰ੍ਹਾਂ ਇਹ ਭਖੜਾ ਹੋ ਗਿਆ ਸਰ ਠੀਕ ਹੈ ਜੀ ਵਿਹੀ ਦਾਣਾ ਆ ਗਿਆ ਵਿਹੀ ਦਾਣਾ ਆ ਗਿਆ ਸਰ ਠੀਕ ਹੈ ਜੀ ਤੇ ਕੌਂਚ ਵੀ ਕੌਂਚ ਵੀ ਆ ਗਏ ਹੈਨਾ ਸਰ ਇਹਨਾਂ ਤਿੰਨਾਂ ਦਾ ਉਹਨਾਂ ਨੇ ਪਾਊਡਰ ਬਣਾ ਲੈਣਾ ਹੈਗਾ 25-25 ਗ੍ਰਾਮ ਲੈ ਕੇ ਬਰਾਬਰ ਮਾਤਰਾ ਦੇ ਵਿੱਚ ਇਹਨਾਂ ਤਿੰਨਾਂ ਦਾ ਪਾਊਡਰ ਬਣਾਣ ਤੇ ਸਰ ਇਹਨਾਂ ਨੂੰ ਮਾਰਨਿੰਗ ਵੀ ਇੱਕ ਚਮਚ ਦੁੱਧ ਦੇ ਨਾਲ ਤੇ ਰਾਤ ਨੂੰ ਵੀ ਦੁੱਧ ਦੇ ਨਾਲ ਤਾਂ ਹੁਣ ਇੱਕ ਸੌਖਾ ਕੰਮ ਹੋਰ ਕਰ ਸਕਦੇ ਆ ਜੇ ਉਹਨਾਂ ਨੂੰ ਲੱਗਦਾ ਹੈ ਕਿ ਉਹਨਾਂ ਦਾ ਜਿਹੜਾ ਪੂਰ ਸਪਰਮ ਹੈ ਜਾਂ ਉਹਨਾਂ ਨੂੰ ਐਜ਼ੋਸਪਰਮੀਆ ਸਰ ਐਜ਼ੋਸਪਰਮੀਆ ਵੀ ਕਿਵੇਂ ਨਹੀਂ ਕਵਰ ਹੁੰਦਾ ਉਹ ਕੌਂਚ ਬੀਜ ਨੂੰ ਦੁੱਧ ਦੇ ਵਿੱਚ ਸੌਕ ਕਰ ਦੇਣ ਜੇ 2 ਦਿਨ ਦੁੱਧ ਦੇ ਵਿੱਚ ਭਿਓ ਕੇ ਰੱਖਣ ਸਰ ਫਿਰ ਉਹਨਾਂ ਨੂੰ ਸੁਕਾ ਕੇ ਇਹਨਾਂ ਦਾ ਪਾਊਡਰ ਬਣਾ ਕੇ ਫਿਰ ਉਹ ਇਹਨਾਂ ਤਿੰਨਾਂ ਦਾ ਮਿਸ਼ਨ ਬਣਾਣ ਸਰ ਫਿਰ ਕਿਸੇ ਵੀ ਤਰ੍ਹਾਂ ਦਾ ਐਜ਼ੋਸਪਰਮੀਆ ਸਰ ਉਹ ਨਹੀਂ ਰਹਿੰਦਾ ਮਤਲਬ ਇਹ ਕੌਂਚ ਬੀਜ ਜੇ ਤੁਹਾਨੂੰ ਇੱਕ ਵਾਰ ਫਿਰ ਦੱਸ ਦਈਏ ਕਿ ਸਿੱਧੇ ਇਨਟੇਕ ਜਾਂ ਸਿੱਧੇ ਇਹਨਾਂ ਦਾ ਪਾਊਡਰ ਨਹੀਂ ਕਰਨਾ ਹੁੰਦਾ ਪਹਿਲਾਂ ਹਮੇਸ਼ਾ ਇਹਨਾਂ ਨੂੰ ਦੁੱਧ ਦੇ ਵਿੱਚ ਰੱਖ ਕੇ ਸ਼ੁੱਧ ਕੀਤਾ ਜਾਂਦਾ ਤੇ ਫਿਰ ਜਿਹੜੀ ਸਾਡੀਆਂ ਭੈਣਾਂ ਦੀ ਗੱਲ ਕਰੀਏ ਜੇ ਤੁਸੀਂ ਭਰਾਵਾਂ ਵਾਸਤੇ 10 ਦਾ ਤੇ ਜਿਹਨਾਂ ਭੈਣਾਂ ਦੀ ਗੱਲ ਕਰੀਏ ਭੈਣਾਂ ਨੂੰ ਤੁਹਾਡੇ ਮੁਤਾਬਕ ਕੀ ਕੀ ਕੇਸ ਕਰਕੇ ਜਿਹੜੀ ਬੱਚਾ ਹੈਗਾ ਵਾਰ-ਵਾਰ ਡਿੱਗੀ ਜਾਂਦਾ ਸਰ ਜਿਵੇਂ ਅਸੀਂ ਡਿਸਆਰਡਰ ਡਿਸਕਸ ਕੀਤੇ ਉਹਨਾਂ ਡਿਸਆਰਡਰ ਨੂੰ ਲੈਂਦਿਆਂ ਹੋਇਆਂ ਪਹਿਲਾਂ ਤੋਂ ਬਾਦਰ ਕਰਨ ਕਿ ਉਹਨਾਂ ਦੇ ਜਿਹੜੇ ਪੀਰੀਅਡਸ ਹੈਗੇ ਆ ਠੀਕ ਰੈਗੂਲਰ ਹੋਣੇ ਚਾਹੀਦੇ ਆ ਇਰੈਗੂਲਰ ਨਹੀਂ ਹੋਣੇ ਚਾਹੀਦੇ ਪ੍ਰੋਲੋਂਗਡ ਵੀ ਨਹੀਂ ਹੋਣੇ ਚਾਹੀਦੇ ਉਹਨਾਂ ਨੂੰ ਇਨਫੈਕਸ਼ਨ ਵੀ ਨਹੀਂ ਰਹਿਣੀ ਚਾਹੀਦੀ ਅਗਰ ਇਹ ਸਭ ਚੀਜ਼ਾਂ ਰਹਿ ਰਹੀਆਂ ਤਾਂ ਸਰ ਉਹਨਾਂ ਲਈ ਵੀ ਆਪਾਂ ਇਹ ਫਾਰਮੂਲੇਸ਼ਨ ਰੱਖੀ ਹੋਈ ਹੈਗੀ ਆ ਸਰ ਉਹ ਅਸੀਂ ਉਹਨਾਂ ਡਿਸਪਲੇ ਕਰਦੇ ਹੈਗੇ ਆ ਜੀ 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 ਸਰ ਉਹਨਾਂ ਨੇ ਲੈਣਾ ਧਨੀਆ ਠੀਕ ਹੈ ਧਨੀਏ ਦੇ ਨਾਲ ਸਰ ਉਹਨਾਂ ਨੇ ਲੈਣਾ ਅਨਾਰ ਛਿਲ ਠੀਕ ਹੈ ਠੀਕ ਹੈ ਸੁੱਕੇ ਹੋਏ ਅਨਾਰ ਉਹਨਾਂ ਦੀ ਛਾਲ ਔਰ ਦੈਨ ਉਹਨਾਂ ਲੈਣੀ ਹੈ ਸਰ ਸ਼ਤਾਵਰੀ ਸ਼ਤਾਵਰੀ ਦੇ ਨਾਲ ਸਰ ਉਹਨਾਂ ਨੇ ਲੈਣਾ ਹੈਗਾ ਲੋਧ ਪਠਾਨੀ ਇਹਨਾਂ ਚਾਰਾਂ ਚੀਜ਼ਾਂ ਦਾ ਉਹੀ 25 ਗ੍ਰਾਮ ਉਧਰ ਤੇ 25 ਗ੍ਰਾਮ ਫੀਮੇਲ ਦਾ ਇਹਨਾਂ ਚਾਰਾਂ ਚੀਜ਼ਾਂ ਨੂੰ 25-25 ਗ੍ਰਾਮ ਲੈ ਕੇ ਇਹਦਾ ਪਾਊਡਰ ਬਣਾ ਲੈਣ ਕਿਸੇ ਵੀ ਤਰ੍ਹਾਂ ਦਾ ਮਿਸਕੈਰਰ ਹੈ ਸਰ ਉਹ ਰਿਕਵਰ ਹੋ ਜਾਣਾ ਹੈ ਉਹਨਾਂ ਨੇ ਇੱਕ ਚਮਚ ਸਵੇਰੇ ਲੈਣਾ ਇਹਨਾਂ ਨੇ ਪਾਣੀ ਨਾਲ ਲੈਣਾ ਫੀਮੇਲ ਨੇ ਔਰ ਇੱਕ ਚਮਚ ਰਾਤ ਨੂੰ ਲੈਣਾ ਇਹ ਦਿਨ ਦੇ ਦੋ ਚਮਚ ਖਾਦੇ ਸਰ ਇਹ 3 ਮਹੀਨੇ ਆਪਾਂ ਕਹਿੰਦੇ ਨੇ ਨਾ ਟ੍ਰੀਟਮੈਂਟ ਕਿਤੇ ਵੀ ਸ਼ੁਰੂ ਕਰਦੀਆਂ ਲੇਡੀਜ਼ ਤਾਂ ਡਾਕਟਰ ਕਹਿੰਦੀ ਹੈ ਕਿ ਤਿੰਨ ਤੋਂ 6 ਮਹੀਨੇ ਦਾ ਟ੍ਰੀਟਮੈਂਟ ਹੋਊਗਾ ਅਸੀਂ ਕਿਉਂ ਮਾਰੋਂ ਲਈਏ ਸਰ ਜਦੋਂ ਸਾਡੇ ਕੋਲ ਸਾਰ ਕੁਝ ਕਰਈ ਆ ਤਾਂ ਸਾਨੂੰ ਬੈਟਰ ਹੈ ਕਿ ਅਸੀਂ ਤਿੰਨ ਮਹੀਨੇ ਫੋਕਸ ਕਰਕੇ ਇਹ ਲੈ ਲਈਏ ਪਰ ਅਸੀਂ ਟਰਾਈ 2 ਮਹੀਨੇ ਤੋਂ ਬਾਅਦ ਐਟ ਲੀਸਟ ਕਰਨਾ ਹੈ ਇਹਨਾਂ ਦੇ ਇਨਟੇਕ ਕਰਨ ਬਾਅਦ ਚਲੋ ਅਸੀਂ ਇਨਟੇਕ ਦਾ ਸਮਾਂ ਵੀ ਤੁਹਾਨੂੰ ਦੱਸਾਂਗੇ ਕਿ ਕਿਸ ਸਮੇਂ ਲੈਣਾ ਹੈ ਔਰ ਕਿਸ ਚੀਜ਼ ਦੇ ਨਾਲ ਇਹਨਾਂ ਨੂੰ ਇਨਟੇਕ ਕਰਨਾ ਹੈ ਅੱਛਾ ਇਹ ਤੋਂ ਵੀ ਸਟਰੋਂਗ ਫਾਰਮੂਲੇ ਮੈਮ ਤੁਹਾਡੇ ਕੋਲ ਹੁੰਦੇ ਨੇ ਜਿਹੜਾ ਮਤਲਬ ਸਿੱਧਾ ਤੀਰ ਨਿਸ਼ਾਨੇ ਤੇ ਮਾਰਦੇ ਨੇ ਸਰ ਫਿਰ ਤਾਂ ਅਸੀਂ ਤੁਹਾਨੂੰ ਹਰ ਵਾਰ ਦੀ ਤਰ੍ਹਾਂ ਅਸੀਂ ਦੱਸਿਆ ਹੀ ਸਰ ਆ 12 ਟੈਬਲੇਟ ਠੀਕ ਹੈ ਮੈਂ ਅਗੇਨ ਕਹਿ ਰਹੀ ਆ ਗਰਭ ਤਾਰਕ ਯੋਗ ਦੀਆਂ 12 ਟੈਬਲੇਟ ਸਰ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੈਗੀ ਹੈ ਪਰ ਉਹ 2 ਮਹੀਨੇ ਇਹ ਫਾਰਮੂਲੇਸ਼ਨ ਲੈ ਕੇ ਫਿਰ ਇਹ ਸਿੱਧਾ ਤੀਰ ਨਿਸ਼ਾਨੇ ਤੇ ਮਾਰਨ ਇਹ 12 ਟੈਬਲੇਟਸ ਲੈ ਕੇ ਠੀਕ ਹੈ ਸਰ ਤੇ ਉਸ ਤੋਂ ਬਾਅਦ ਅਸੀਂ ਹਰ ਵਾਰ ਦੀ ਤਰ੍ਹਾਂ ਸਰ ਅੱਜ ਵੀ ਦੱਸ ਰਹੇ ਹੈਗੇ ਕਿਉਂਕਿ ਇਹ ਪ੍ਰੋਬਲਮ ਮਿਸਕਾਰਜ ਦੇ ਵਿੱਚ ਸਭ ਤੋਂ ਵੱਡੀ ਪ੍ਰੋਬਲਮ ਮੈਂ ਨਹੀਂ ਕਹਿੰਦੀ ਆਈਵੀਐਫ ਡਾਕਟਰਸ ਕਹਿੰਦੇ ਹੈਗੇ ਹੈ ਸਭ ਤੋਂ ਵੱਡੀ ਪ੍ਰੋਬਲਮ ਹੁੰਦੀ ਹੈ ਕਿ ਸਰ ਯੂਟਰਸ ਦੀ ਲਾਈਨਿੰਗ ਨਹੀਂ ਬਣਦੀਗੀ ਓ ਮੇਰੀਆਂ ਭੈਣਾ ਮੈਂ ਤਾਂ ਕਹਿੰਦੀ ਨਹੀਂ ਰੀਕਮੈਂਡ ਕਰਦੀ ਨਹੀਂ ਕਿ ਉਹ ਆਈਵੀਐਫ ਟ੍ਰੀਟਮੈਂਟ ਲੈਣ ਫਿਰ ਵੀ ਉਹਨਾਂ ਨੂੰ ਲੱਗਦਾ ਹੈ ਤਾਂ ਯੂਟਰਸ ਦੀ ਲਾਈਨਿੰਗ ਨੂੰ ਵਧੀਆ ਕਰਨ ਵਾਸਤੇ ਯੂ ਪਾਵਰ ਯੋਗ ਲੈਣ ਸਰ 2 ਮਹੀਨੇ ਇਹ ਲੈ ਲੈਣ ਨਾਲ ਇਹ ਫਾਰਮੂਲੇਸ਼ਨ ਜ਼ਰੂਰ ਲੈਣੀ ਆ ਔਰ ਸੁਭਾਗਿਆ ਮੈਡੀਸਨ ਦਾ ਤਸਰ ਸਾਡੇ ਕੋਲ ਰਿਜ਼ਲਟ ਦਾ ਅਥਾ ਰਿਜ਼ਲਟ ਆ ਸਰ ਮਤਲਬ ਮਤਲਬ ਸੱਚੀ ਮੁੱੱਚੀ ਸੁਭਾਗਿਆ ਹੋ ਜਾਂਦਾ ਸਰ ਉਹਨਾਂ ਦੀ ਜਿਹੜੀ ਜ਼ਿੰਦਗੀ ਹੈ ਉਹਨਾਂ ਦਾ ਸੁਭਾਗਿਆ ਹੀ ਚਮਕ ਜਾਂਦਾ ਕਿਹਨ ਦਾ ਭਾਵੇਂ ਆ ਠੀਕ ਹੈ ਸਰ ਇਥੋਂ ਤੱਕ ਕੀ ਸਾਡੇ ਕੋਲ ਕਹਿਣਾ ਪਵੇਗਾ ਪਿਛਲੇ ਦਿਨਾਂ ਦੇ ਵਿੱਚ ਸਰ 50 50 ਸਾਲ ਦੀਆਂ ਲੇਡੀਜ਼ ਨੇ ਵੀ ਫੋਰਨ ਬੈਠੀਆਂ ਕਨਸੀਵ ਕੀਤਾ ਹੈ। ਕੀ ਬਾਤ ਹੈ? ਜੀ ਸਰ। ਕੀ ਬਾਤ ਹੈ। ਅੱਛਾ ਮੈਮ ਇੱਕ ਹੋਰ ਬੜਾ ਸਵਾਲ ਹੈਗਾ ਜਦੋਂ ਵਾਰ-ਵਾਰ ਇਸ ਤਰ੍ਹਾਂ ਮਿਸਕਾਰੇਜ ਹੋ ਜੇ ਸਾਰੇ ਪਾਸੇ ਤੋਂ ਆਤ ਸਾਡੀ ਲਗਭਗ ਲਗਭਗ ਖਤਮ ਵਾਂਗੂ ਹੋ ਜਾਂਦੀ ਹੈ ਤੇ ਫਿਰ ਜਿਹੜੀਆਂ ਭੈਣਾਂ ਸਾਡੀ ਵੀਡੀਓ ਦੇਖ ਰਹੀਆਂ ਨੇ ਤੁਹਾਡੀਆਂ ਤੁਸੀਂ ਹੁਣੇ ਕਿਹਾ ਕਿ 50 50 ਸਾਲ ਦੀਆਂ ਔਰਤਾਂ ਵੀ ਕਨਸੀਵ ਕਰ ਚੁੱਕੀਆਂ ਨੇ ਤੇ ਫਿਰ ਕਿਹੜੀ ਉਮਰ ਤੱਕ ਤੁਸੀਂ ਹੈਗੇ ਹੋ ਜਿਹੜੇ ਹਾਂ ਕਰ ਦੰਦੇ ਹੋ? ਟਰੀਟਮੈਂਟ ਸ਼ੁਰੂ ਕਰਨ ਲੱਗਿਆ ਫ੍ਰੈਂਕਲੀ ਸਪੀਕਿੰਗ ਤੁਸੀਂ ਹੁਣੇ ਹੀ ਕੈਮਰੇ ਬਿਹਾਈਂਡ ਮੇਰਾ ਕੈਮਰਾ ਚੈੱਕ ਮੇਰਾ ਰਜਿਸਟਰ ਚੈੱਕ ਕਰਨਾ ਸਰ ਹਰ ਇੱਕ ਪੇਜ ਤੇ ਤੁਹਾਨੂੰ 47 ਸਾਲ ਦੀ ਏਜ ਮਿਲੇਗੀ ਮਿਲੇਗੀ 47 ਮੇਰੇ ਪੇਸ਼ੈਂਟ 49 ਮੇਰੇ ਪੇਸ਼ੈਂਟ 50 ਹੁਣ ਅਸੀਂ ਐਵਰੇਜ ਕੀ ਕੱਢੀ ਹੈ ਜੇ 50 ਸਾਲ ਦੇ ਪੇਸ਼ੈਂਟ ਮੇਰੇ ਕੋਲ ਰੈਗੂਲਰ ਆ ਰਹੇ ਹੈ ਤਾਂ ਡਾਕਟਰ ਹਰਮੀਤ ਤਾਂ ਤੁਹਾਨੂੰ ਰਿਜ਼ਲਟ ਹੀ ਦੇ ਸਕਦੀ ਭਾਵੇਂ 52 ਤੇ ਭਾਵੇਂ 55 ਸਾਲ ਹੈ ਜੀ ਕੀ ਬਤਾ ਅੱਛਾ ਮੈਮ ਫਿਰ ਜਿਹੜੇ ਆਦਮੀ ਹੈਗੇ ਨੇ ਸਾਡੇ ਭਰਾ ਹੈਗੇ ਨੇ ਸਾਡੇ ਵੀਰ ਹੈਗੇ ਨੇ ਉਹਨਾਂ ਵਾਸਤੇ ਵੀ ਜਿਵੇਂ ਇਹ ਕੌਂਚ ਬੀਜ ਲਾ ਤੁਸੀਂ ਨੁਸਖਾ ਆਲਰੇਡੀ ਦਿੱਤਾ ਹੈ ਬੀਹੀ ਦਾਣਾ ਵਾਲਾ ਨੁਸਖਾ ਦਿੱਤਾ ਹੈ ਪਖੜੇ ਵਾਲਾ ਉਹਨਾਂ ਦਾ ਵੀ ਕੋਈ ਇਸ ਤਰ੍ਹਾਂ ਦਾ ਸਟਰੋਂਗ ਨੁਸਖੇ ਫਾਰਮੂਲੇ ਤੁਸੀਂ ਬਣਾਏ ਹੁੰਦੇ ਸੀ ਸਰ ਇਹ ਆਪਾਂ ਡਿਸਪਲੇ ਕੀਤੇ ਹੋਏ ਹੈਗੇ ਆ ਜੀ ਜੀ ਇਹਨਾਂ ਦੇ ਵਿੱਚ ਸਰ ਹੁਣ ਬਾਈ ਨੇਮ ਆਈ ਥਿੰਕ ਤੁਸੀਂ ਵੈਲ ਅੰਡਰਸਟੂਡ ਕਰਾ ਦੋਗੇ ਸਰ ਠੀਕ ਹੈ ਜੀ ਤੁਸੀਂ ਦੇਖੋ ਜਿਹੜੇ ਨੁਸਖੇ ਫਾਰਮੂਲੇ ਹੈਗੇ ਨੇ ਅ ਅੱਛਾ ਮੈਮ ਸਭ ਤੋਂ ਵੱਡੀ ਪ੍ਰੋਬਲਮ ਜਿਹੜੀ ਹੁੰਦੀ ਹੈ ਨਾ ਬਹੁਤ ਵਾਰ ਹੁੰਦੀ ਹੈ ਕਿ ਜਿਹੜਾ रिलेशन ਦੇ ਵਿੱਚ ਆਉਣ ਨੂੰ ਦਿਲ ਹੀ ਨਹੀਂ ਕਰਦਾ ਫਿਰ ਉਹਦੇ ਉਹਦਾ ਹੱਲ ਕੀ ਹੈਗਾ ਕੌਂਚ ਬੀਜ ਯਾਰ ਇਹ ਚੀਜ਼ਾਂ ਉਹਦਾ ਹੱਲ ਕਰਨੀਆਂ ਜੀ ਸਰ ਤੁਸੀਂ ਬਹੁਤ ਹੀ ਵਧੀਆ ਸਵਾਲ ਕੀਤਾ ਆ ਕਿਉਂਕਿ ਜਦੋਂ बार-बार ਅਬੋਰਸ਼ਨ ਹੁੰਦਾ ਹੈ ਨਾ ਤਾਂ ਇੱਕ ਟਾਈਮ ਤੇ ਆ ਕੇ ਅਸੀਂ ਦੇਖਿਆ ਕਿ ਡੇਢ ਕ ਸਾਲ ਬਾਅਦ ਹੀ ਮੇਰੇ ਕੋਲ ਕਪਲ ਇਹ ਕਹਿੰਦੇ ਕਿ ਨਾ ਤਾਂ ਲੇਡੀ ਦਾ ਮਨ ਕਰਦਾ ਹੈ ਇੰਟੀਮੇਟ ਕਰਨ ਨੂੰ ਨਹੀਂ ਮੇਲ ਦਾ ਦਿਲ ਕਰਦਾ ਕਿਉਂਕਿ ਉਹਨਾਂ ਨੂੰ ਲੱਗਦਾ ਕਿ ਫਾਇਦਾ ਹੋ ਹੀ ਨਹੀਂ ਰਿਹਾ ਕਿਉਂਕਿ ਉਹਨਾਂ ਦਾ ਸਟ्रेस ਲੈਵਲ ਵੱਧ ਜਾਂਦਾ ਸਰ ਉਹਦੇ ਵਿੱਚ ਆਪਾਂ ਸਪੈਸ਼ਲੀ ਲਿਬਿਡੈਕਸ ਰੱਖੀ ਹੈਗੀ ਆ ਮੇਲ ਵਾਸਤੇ ਲਿਬਿਡੈਕਸ ਸਰ ਜੋ ਉਹਨਾਂ ਨੂੰ ਇਤਨੀਆਂ ਪ੍ਰੋਬਲਮ ਆਉਂਦੀ ਹੈ ਤਾਂ ਉਹ ਲਿਬਿਡੈਕਸ ਟਰਾਈ ਕਰਨ ਸਰ ਤਾਂ ਵਿਦਿਨ 15 ਡੇਜ਼ ਉਹਨਾਂ ਨੂੰ ਰਿਜ਼ਲਟ ਮਿਲੇਗਾ ਬਸ ਸਿਰਫ ਫੀਮੇਲ ਵਾਸਤੇ ਆਪਾਂ ਨੇ ਪੁਸ਼ਪੈਕਸ ਰੱਖੀ ਹੈ ਕਿਉਂਕਿ ਲੇਡੀਜ਼ ਦਾ ਵਾਕਿਆ ਹੀ ਕੰਮਕਾਰਾਂ ਤੋਂ ਥੱਕ ਕੇ ਹੀ ਆਜੋ ਤਾਂ ਰਿਜ਼ਲਟ ਹੀ ਨਹੀਂ ਆਂਦਾਗਾ ਇਧਰ ਉਧਰ ਦੀ ਗੱਲਾਂ ਸੁਣ ਕੇ ਸਿਰਫ ਫੀਮੇਲ ਦਾ ਮਨ ਕਰਦਾ ਹੀ ਨਹੀਂ ਉਸ ਕੇ ਕਿ ਜਦੋਂ ਉਸਮ ਹੈਗਾ ਜਿਹੜਾ ਡਾਊਨ ਚਲਾ ਜਾਂਦਾ ਯਾਨੀ ਕਿ ਲੋ ਕੁਆਲਿਟੀ ਦਾ ਹੋ ਜਾਂਦਾ ਉਹਦੇ ਵਾਸਤੇ ਫਿਰ ਕਿਹੜਾ ਨੁਸਖਾ ਕਿਹੜਾ ਫਾਰਮੂਲਾ ਤੁਹਾਡੇ ਸਾਫ਼ ਕਰਕੇ ਬਣਾਇਆ ਹੋਇਆ ਹੈ ਫਿਲਟਰ ਕਰਕੇ ਬਣਾਇਆ ਸਿਰ ਸਭ ਤੋਂ ਵੱਡੀ ਪ੍ਰੋਬਲਮ ਤਾਂ ਦੇਖੋ ਉਹਨਾਂ ਦਾ ਜਿਹੜਾ ਵਜ਼ਨ ਹੈ ਉਹ ਥਿੱਕ ਪਤਲਾ ਹੋ ਜਾਂਦਾ ਹੈਗਾ ਹੈਨਾ ਉਹ ਇਨਫ ਥਿੱਕ ਨਹੀਂ ਹੁੰਦਾ ਜਦੋਂ ਪਤਲਾ ਹੋ ਰਹਿੰਦਾ ਤਾਂ ਸਮਾਂ ਵੀ ਨਹੀਂ ਲੱਗਦਾ ਉਸ ਦੇ ਵਿੱਚ ਸਰ ਆਪਾਂ ਉਹਨਾਂ ਨੂੰ ਵੀਰੈਕਸ ਵੀਰੈਕਸ ਦਾ ਪਾਊਡਰ ਹੈ ਔਰ ਸਰ ਇਹ ਨਾਲ ਕੈਪਸੂਲ ਹੈ ਦੇ ਨਾਲ ਹੀ ਉਹਨਾਂ ਦੇ ਟੈਬਲੇਟ ਹੈਗੀਆਂ ਠੀਕ ਹੈ ਸਰ ਤਾਂ ਆਪਾਂ ਇਹ ਟੈਬਲੇਟ ਨਾਲ ਰੱਖੀਆਂ ਹੋਈਆਂ ਤੇ ਸਰ ਆਪਾਂ ਨੇ ਇਹ ਨਹੀਂ ਅੱਪਾ ਕਹਿ ਸਕਦੇ ਆ ਕਿ ਉਹਨਾਂ ਨੂੰ ਇਹਦੇ ਨਾਲ ਕੋਈ ਦਿੱਕਤ ਆਏਗੀ ਕਿਉਂਕਿ ਵੀਰੈਕਸ ਦੇ ਨਾਲ ਠਿਕ ਹੋ ਜਾਣਾ ਸੀਮਨ ਠਿਕ ਹੋਊਗਾ ਤਾਂ ਸਰ ਟਾਈਮ ਵੀ ਲੱਗੂਗਾ ਫਿਰ ਵੀ ਅਸੀਂ ਜਿਹੜਾ ਟਾਈਮ ਮਿਕਸ ਰੱਖਿਆ ਇਹ ਟਾਈਮ ਮਿਕਸ ਅਸੀਂ ਅਲੱਗ ਕਿਉਂ ਬਣਾਇਆ ਕਿਉਂਕਿ ਸੋਲੂਸ਼ਨ ਤਾਂ ਸਰ ਇਹਦੇ ਨਾਲ ਵੀ ਹੋ ਗਿਆ ਨਾ ਟਾਈਮ ਦਾ ਠੀਕ ਹੈ ਪਰ ਅਸੀਂ ਉਹਨਾਂ ਲਾ ਕੇ ਕਿਉਂ ਰੱਖਿਆ ਸਰ ਸਮ ਟਾਈਮ 50 ਸਾਲ ਦੀ ਏਜ ਦੇ ਵਿੱਚ ਵੀ ਹੁਣ ਤੁਹਾਨੂੰ ਪਤਾ ਸਰ ਬੋਡੀ ਮਸ਼ੀਨ ਆ ਹਨਾ ਹੁਣ ਮਸ਼ੀਨ ਸਾਡੇ ਜਿੱਨੇ ਕਸੂਗੀ ਹੁਣ ਆਪਾਂ ਨੂੰ ਪਤਾ ਹੀ ਹੈ ਉਹਨਾਂ ਮਗਲੈਲ ਤਾਂ ਚਾਹੀਦਾ ਹੀ ਆ ਸਰ ਹਨਾ ਤੇ ਉਹ ਇਹ ਓਵਰ ਏਜ ਜਦੋਂ ਮੇਲ ਹੋ ਜਾਂਦੇ ਆ ਫਿਰ ਉੱਥੇ ਸਰ ਆਪਾਂ ਟਾਈਮ ਐਕਸ ਦੇ ਵਿੱਚ ਵੀ ਸਰ ਉਹਨਾਂ ਦੇ ਕਾਊਂਟ ਵੀ ਵਧਣਗੇ ਜੇ ਸ਼ੁਕਰਾਨੂ ਘਟ ਹੈ ਉਹ ਵੀ ਆਊਗਾ ਪਰ ਨਾਲ ਨਾਲ ਉਹਨਾਂ ਦਾ ਸਮਾਂ ਵੀ ਐਨਐਫ ਲੱਗਣਾ ਸ਼ੁਰੂ ਹੋ ਜਾਏਗਾ ਸਰ ਮੈਮ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ ਅੱਛਾ ਇੱਕ ਸਾਨੂੰ ਹੁਣ ਜਾਣ ਜਾਂਦੇ ਇਹ ਸੁਝਾ ਸੁਝਾਸਨ ਹੁੰਦੇ ਹੋ ਕਿ ਘਰ ਦੇ ਵਿੱਚ ਬਹੁਤ ਵਾਰ ਹੁੰਦਾ ਨਾ ਜੀ ਜਦੋਂ ਪ੍ਰੈਗਨਨਸੀ ਹੋ ਜਾਂਦੀ ਹੈ ਜਦੋਂ ਆਮ ਕਰਕੇ ਅਸੀਂ ਡਾਕਟਰਾਂ ਕੋਲ ਜਾਂਦੇ ਆ ਤਾਂ ਡਾਕਟਰ ਕਹਿ ਦਿੰਦੇ ਨੇ ਕਿ ਜੀ ਤਿੰਨ ਮਹੀਨੇ ਤੁਸੀਂ ਬਹੁਤ ਜ਼ਿਆਦਾ ਧਿਆਨ ਰੱਖਣਾ ਉਹਦੇ ਪਿੱਛੇ ਕੀ ਕਾਰਨ ਹੈ ਸਿਰ 3 ਮਹੀਨੇ ਧਿਆਨ ਰੱਖਣ ਦਾ ਮਕਸਦ ਸਿਰਫ ਇਹ ਹੁੰਦਾ ਕਿ ਜਦੋਂ ਬਹੁਤ ਔਖੀ ਪ੍ਰੈਗਨਨਸੀ ਹੁੰਦੀ ਹੈ ਨਾ ਸਰ ਮਾਂ ਨੇ ਬੱਚੇ ਨੂੰ ਫੀਡ ਦੇਣਾ ਪਰ ਸਰ ਪਿਛਲੇ ਦਿਨਾਂ ਦੇ ਵਿੱਚ ਮੇਰੇ ਕੋਲ ਇਹ ਤੁਸੀਂ ਕਿ ਸਵਾਲ ਬਹੁਤ ਵਧੀਆ ਕੀਤਾ ਧਿਆਨ ਨਾਲ ਸੁਣੋਨ ਦਰਸ਼ਕ ਮੇਰੇ ਕੋਲ ਪਿਛਲੇ ਮਹੀਨੇ ਇਦਾਂ ਦਾ ਕੇਸ ਸੀ ਸਰ 11 ਸਾਲਾਂ ਬਾਅਦ ਬॉय ਬੇਬੀ ਹੋਇਆ ਸੀਗਾ ਤੇ ਉਹ ਬੱਚੇ ਦੇ ਨਾ ਵਾਰੀ-ਵਾਰੀ ਵਾਰੀ-ਵਾਰੀ ਗੈਸ ਬਣ ਜਾਂਦੀ ਸੀਗੀ ਅੱਛਾ ਉਹ ਗੈਸ ਬਣਨ ਦਾ ਕਾਰਨ ਕੀ ਸੀਗਾ ਕਿ ਡਾਕਟਰ ਨੇ ਉਹਨੂੰ ਐਡਵਾਈਸ ਕੀਤਾ ਸੀ ਕਿ ਤੂੰ 3 ਮਹੀਨੇ ਆਪਣੇ ਸਰੀਰ ਦਾ ਬਹੁਤ ਖਿਆਲ ਰੱਖਣਾ ਤੇ ਉਹ ਸਾਡੀਆਂ ਅੱਜਕੱਲ ਬਹੁਆਂ ਇਦਾਂ ਹੁੰਦੇ ਵੀ 3 ਮਹੀਨੇ ਉਹ ਫਿਰ ਏਸੀ ਚ ਪਈਆਂ ਤੇ ਉਹ ਮੰਜੇ ਤੋਂ ਪੈਰ ਥੱਲੇ ਲਾਉਂਦੀ ਐ ਹੀ ਨਹੀਂ ਉਹਨਾਂ ਨੂੰ ਇਹ ਹੁੰਦਾ ਵੀ ਬਸ ਜੀ ਦਾ ਜਿਵੇਂ ਨਾ ਰੋਟੀ ਸਾਡੇ ਕੋਲ ਆਈ ਜਾਵੇ ਕਿਉਂ ਨਾਲ ਵਧੀਆ ਬਣੀ ਹੋਈ ਅਸੀਂ ਖਾਈ ਜਾਈਏ ਸਰ ਜਦੋਂ ਰੈਗੂਲਰ ਬੈਠ ਰਹੀਆਂ ਉਹ ਬੈਠੀਆਂ ਹੀ ਬੱਚੇ ਨੂੰ ਫੀਡ ਦੇ ਰਹੀਆਂ ਤਾਂ ਬੱਚੇ ਦੇ ਅੰਦਰ ਗੈਸ ਬੰਨਾ ਆਬਵੀਅਸ ਹੈ ਤੇ ਇੱਕ ਹੋਰ ਗੱਲ ਗੈਸ ਤਾਂ ਬਣੂਗੀ ਬਣੂਗੀ ਅੱਛਾ ਫੀਮੇਲ ਨੇ ਕੰਮ ਤਾਂ ਕਰ ਕੋਈ ਨਹੀਂ ਹੈਗਾ ਫੀਮੇਲ ਨੇ ਫਿਰ ਵਿਹਲੇ ਬੈਠੇ ਸੋਚੀ ਜਾਣਾ ਸੋਚੀ ਜਾਣਾ ਕੁਛ ਨਾ ਕੁਛ ਗਲਤ ਠੀਕ ਤਾਂ ਉਹਦੇ ਕਰਕੇ ਬੱਚਾ ਹਮੇਸ਼ਾ ਚਿੜਚਿੜਾ ਹੋ ਜਾਂਦਾ ਬੱਚਾ ਪਰੇਸ਼ਾਨ ਹੋ ਜਾਂਦਾ ਕਿਉਂਕਿ ਬੱਚੇ ਦਾ ਫਰਸਟ ਮਦਰ ਫੀਡ ਹੀ ਨਹੀਂ ਸਰ ਤਾਂ ਮੈਂ ਫਿਰ ਉੱਥੇ ਇਸਲਾ ਰੀਤੀ ਮੇਰੇ ਪੇਸ਼ੈਂਟ ਨੂੰ ਬਈ ਇਹਦੀ ਮਦਰ ਨੂੰ ਕੋ ਕਿ ਥੋੜਾ ਬਹੁਤ ਆਪਣਾ ਪਾਣੀ ਧਣੀ ਖੁਦ ਪੀਵੇ ਖੁਦ ਲਵੇ ਤਾਂ ਉਹਦੇ ਚ ਸਰ ਅਸੀਂ ਕਿਸੇ ਬਿਨਾ ਦਵਾਈ ਤੋਂ ਫੀਮੇਲ ਵੀ ਤੰਦਰੁਸਤ ਹੋ ਗਈ ਤਾਂ ਉਹਦਾ ਬੱਚਾ ਵੀ ਜਿਹੜਾ ਉਹ ਚੰਗਾ ਹੱਸਦਾ ਖੇਡਦਾ ਉਹਦੀ ਗੈਸ ਦੀ ਪ੍ਰੋਬਲਮ ਇਦਾਂ ਹੀ ਸੋਲਵ ਹੋ ਗਈ। ਫਿਰ ਵੀ ਜੇ ਲੱਗਦਾ ਸਿਰ ਪ੍ਰੋਬਲਮ ਰਹਿੰਦੀ ਆ ਫੀਮੇਲ ਨੂੰ ਤਾਂ ਅਸੀਂ ਸਿਰ ਸਪੈਸ਼ਲ ਵੀਕੋਨਿਲ ਰੱਖਿਆ ਤਾਂ ਉਹ ਤਿੰਨ ਮਹੀਨੇ ਆਰਾਮ ਰੈਸਟ ਮੰਜੀ ਤੇ ਜੁੜ ਕੇ ਨਾ ਬਹਿਣ ਅਸੀਂ ਤਾਂ ਇਹ ਕਵਾਂਗੇ ਕਿ ਮੜਾ ਮੋਟਾ ਆਪਦੇ ਬੱਚੇ ਦਾ ਲੀੜਾ ਕਪੜਾ ਧੋਣਾ ਕਰਨਾ ਆਪੇ ਕਰਨ ਤੇ ਨਾਲ ਉਹ ਵੀਕੋਨਿਲ ਕੈਪਸੂਲ ਲੈ ਲੈਣ ਸਰ ਇਹਦੇ ਨਾਲ ਵੀ ਉਹਨਾਂ ਦੀ ਕਮਜ਼ੋਰੀ ਸਾਰੀ ਜਲਦੀ ਰਿਕਵਰ ਹੋ ਜਾਏਗੀ। अच्छा मैम अगर किसी ने ਤੁਹਾਡੇ ਨਾਲ ਗੱਲਬਾਤ ਕਰਨੀ ਹੋਵੇ ਤੁਹਾਨੂੰ ਮਿਲਣਾ ਹੋਵੇ ਕੋਈ ਆਪਣੀ ਪਰਸਨਲ ਗੱਲਬਾਤ ਤੁਹਾਡੇ ਨਾਲ ਸ਼ੇਅਰ ਕਰਨੀ ਹੋਵੇ ਤਾਂ ਰਾਬਤਾ ਕਰਨ ਦਾ ਕੀ ਢੰਗ ਹੈ ਜੇਕਰ ਤੁਹਾਨੂੰ ਕਰਨਾ ਹੋਵੇ ਰਾਬਤਾ ਤੁਹਾਡੇ ਨਾਲ ਸਰ ਆਪਾਂ ਫੇਜ਼ 10 ਸੈਕਟਰ 64 ਔਰ ਐਸ ਸੀ ਐਫ 61 ਹੈ ਮੋਹਾਲੀ ਕਲੀਨਿਕ ਹੈ ਆਪਣਾ ਉਹ ਇੱਥੇ ਮੈਨੂੰ ਮਿਲ ਸਕਦੇ ਤੇ ਦਿੱਤੇ ਕੋਈ ਨੰਬਰਾਂ ਤੇ ਸੰਪਰਕ ਕਰ ਸਕਦੇ ਆ ਜਿਹੜੇ ਬਾਹਰ ਬੈਠੇ ਨੇ ਜੀ ਸਾਡੀਆਂ ਭੈਣਾਂ ਬਾਹਰ ਸਾਡੇ ਵੀਰ ਬੈਠੇ ਜੀ ਸਿਰਫ ਫੋਰਨ ਵੀ ਦਿੱਕਤ ਨਹੀਂ ਆਉਂਦੀ ਕਿਉਂਕਿ ਅਸੀਂ ਸਾਡਾ ਕੋਈ ਐ ਸਿਸਟਮ ਨਹੀਂ ਹੈਗਾ ਕਿ ਹਾਂਜੀ ਬਈ ਸਪੈਸ਼ਲ ਕੋਈ ਉਹਨਾਂ ਨੂੰ ਕੋਈ ਸਲਿੱਪ ਤੇ ਨਹੀਂ ਘਟਾਣੀ ਪੈਗੀ ਕੋਈ ਨਾ ਸਿਰਫ ਵਿਦਆਊਟ ਐਨੀ ਚਾਰਜਸ ਦੇ ਕੈਨ ਮੇਕ ਮੀ ਕਾਲ ਐਂਡ ਦੇ ਕੈਨ ਕੰਸਲਟ देयर ਪ੍ਰੋਬਲਮ ਈਵਨ ਇਥੋਂ ਤੱਕ ਕਿ ਸਾਡੇ ਪ੍ਰੂਵਡ ਕੀਤੇ ਹੋਏ ਸਰ ਹੈਗੇ ਕਿ ਫੋਰਨ ਬੈਠਿਆਂ ਨੂੰ ਵੀ ਅਸੀਂ ਹੋਮ ਰੈਮਡੀ ਦੱਸਦੇ ਆਂ ਔਰ ਉਹਨਾਂ ਦੇ ਨਾਲ ਉਹਨਾਂ ਨੂੰ ਰਿਕਵਰੀ ਹੋ ਜਾਂਦੀ ਹੈ ਫਿਰ ਵੀ ਲੱਗਦਾ ਹੈ ਤਾਂ ਉਹ ਆਪਣੇ ਤੋਂ ਇੰਟਰਨੈਸ਼ਨਲੀ ਮੈਡੀਸਨ ਅਸੀਂ ਖੁਦ ਸ਼ਿਪ ਕਰ ਦਿੰਦੇ ਆਂ ਤਾਂ ਉਹ ਮੰਗਵਾ ਸਕਦੇ ਆਂ ਬਹੁਤ ਬਹੁਤ ਸ਼ੁਕਰੀ ਜੀ ਸਾਰੀ ਗੱਲਬਾਤ ਲਈ ਸੋ ਤੁਸੀਂ ਦੇਖੋ ਜਿਨੇ ਵੀ ਆਦਮੀਆਂ ਨੂੰ ਜਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਬੰਦਿਆਂ ਨੂੰ ਆਉਂਦੀਆਂ ਨੇ ਉਹਦੇ ਵਾਸਤੇ ਭਖੜਾ ਬੀਜ ਦਾਣਾ ਔਰ ਕੌਂਚ ਬੀਜ ਦਾ ਨੁਸਖਾ ਫਾਰਮੂਲਾ ਅੱਜ ਹਰਮੀਤ ਜੀ ਨੇ ਦੱਸਿਆ ਸੀਨੀਅਰ ਨਰਸਿੰਗ ਆਫੀਸਰ ਨੇ ਔਰ ਸਾਡੀਆਂ ਭੈਣਾਂ ਵਾਸਤੇ ਇਹ ਨੁਸਖਾ ਫਾਰਮੂਲਾ ਜਿਹੜਾ ਉਹਨਾਂ ਨੇ ਦੱਸਿਆ ਧਨੀਆ ਹੋ ਗਿਆ ਅਨਾਰ ਦੇ ਛਿਲੋ ਗਿਚਤਾਵਰ ਹੋ ਗਿਆ ਤੇ ਲੋਧ ਜਿਹੜਾ ਅਸੀਂ ਕਹ ਲਈਏ ਪਠਾਨੀ ਇਹ ਸਾਰੀਆਂ ਚੀਜ਼ਾਂ ਨੂੰ ਬਰਾਬਰ ਮਾਤਰਾ ਦੇ ਵਿੱਚ ਸੈੱਟ ਕਰਕੇ ਉਸ ਤੋਂ ਬਾਅਦ ਪਾਊਡਰ ਇਹਨਾਂ ਦਾ ਬਣਾਣਾ ਹੈ ਆਖਰ ਦੇ ਵਿੱਚ ਅਸੀਂ ਹੁਣ ਤੁਹਾਨੂੰ ਦੱਸਦੇ ਹਾਂ ਚਾ ਮੈਡਮ ਜੀ ਨੁਸਖਾ ਫਾਰਮੂਲਾ ਅਸੀਂ ਬਣਾ ਲਿਆ ਜਦੋਂ ਤੇ ਇਹਦਾ ਇਨਟੇਕ ਕਿਹੜੇ ਵੇਲੇ ਕਰਨਾ ਸਰ ਬੈਟਰ ਹਮੇਸ਼ਾ ਹੀ ਰਹਿੰਦਾ ਹੈਗਾ ਪੇਸ਼ੈਂਟ ਮੈਨੂੰ ਪਿਛਲੇ ਦਿਨਾਂ ਚ ਕਹਿ ਰਹੇ ਸੀ ਐਮਪਟੀ ਸਟਮਕ ਸਰ ਇਹ ਸਭ ਦੇਸੀ ਚੀਜ਼ਾਂ ਆ ਜੀ ਉਹੋ ਐਮਪਟੀ ਸਟਮਕ ਵੀ ਲੈ ਰਿਆ ਤੇ ਇਹਨਾਂ ਦੇ ਨਾਲ ਕੁਝ ਗੈਸ ਨਹੀਂ ਬਣਨੀ ਸਰ ਤਾਂ ਇਹ ਮਾਰਨਿੰਗ ਐਮਪਟੀ ਸਟਮਕ ਲੈਣ ਜਿਆਦਾ ਬੈਟਰ ਹੈਗਾ ਜਾਂ ਉਹ ਰਾਤ ਨੂੰ ਸੌਣ ਲੱਗਿਆਂ ਲੈਣ ਦਿਨੇ ਲੈਣ ਦੀ ਬਜਾਏ ਜੀ ਜੀ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗਲਬਾਦ ਲਈ ਤੇ ਨੁਸਖਾ ਫਾਰਮੂਲਾ ਸਾਡੇ ਨਾਲ ਸਾਂਝਾ ਕਰਨ ਵਾਸਤੇ ਅੱਛਾ ਮੈਮ ਅਗਰ ਇਹ ਨੁਸਖਾ ਫਾਰਮੂਲਾ ਅਸੀਂ ਲੈਨੇ ਕਿੰਨੇ ਕ ਦਿਨਾਂ ਦੇ ਵਿੱਚ ਜਿਹੜਾ ਇਹ ਅਸਰ ਦਿਖਾਉਣਾ ਸ਼ੁਰੂ ਕਰ ਦੇਗਾ ਕਿੰਨੇ ਕ ਮਹੀਨਿਆਂ ਦੇ ਵਿੱਚ ਜਿਹੜੀਆਂ ਕਿਲਕਾਰੀਆਂ ਵਾਲੀ ਰਾਤ ਤੇ ਸਾਡਾ ਜਿਹੜਾ ਪਰਿਵਾਰ ਹੈਗਾ ਉਹ ਪੈ ਸਕੇ ਸਰ ਅਲਟੀਮੇਟਲੀ ਮੈਂ ਕਹਿੰਨੀ ਦੋ ਮਹੀਨੇ ਉਹ ਟਰਾਈ ਵੀ ਨਾ ਕਰਨ ਦੋ ਮਹੀਨੇ ਫਾਰਮੂਲੇਸ਼ਨ ਲੈ ਕੇ ਤੀਜੇ ਮਹੀਨੇ ਉਹ ਇੰਟੀਮੇਟ ਕਰਨ ਤਾਂ ਸਰ ਇੰਨਾ ਕੀ ਟਾਈਮ ਲੱਗੂਗਾ ਜੀ ਚਾਪਾ ਬਹੁਤ ਬਹੁਤ ਸ਼ੁਕਰੀਆ ਜੀ ਸੋ ਫਿਰ ਵੀ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ ਕੋਈ ਸ਼ੰਕਾ ਪੈਦਾ ਹੁੰਦਾ ਹੈ ਤਾਂ ਅਸੀਂ ਨੰਬਰ ਦਿੱਤਾ ਹੈ ਇਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਹਰਮੀਜੀ ਕੋਲੋਂ ਤੁਸੀਂ ਜਿਹੜਾ ਉਹ ਲੈ ਸਕਦੇ ਹੋ ਔਰ ਦੂਸਰੀ ਵੱਡੀ ਗੱਲ ਇਹ ਹੈ ਕਿ ਅਗਰ ਕੋਈ ਜੋੜਾ ਮੈਮ ਨੂੰ ਮਿਲਣਾ ਚਾਹੁੰਦਾ ਹੈ ਕੋਈ ਜਿਹੜਾ ਬੰਦਾ ਹੈਗਾ ਉਹ ਆਪਣੀ ਦਿੱਕਤ ਪਰੇਸ਼ਾਨੀ ਰੱਖਣੀ ਚਾਹੁੰਦਾ ਤਾਂ ਬਹੁਤ ਸਾਰੇ ਨੁਸਖੇ ਫਾਰਮੂਲੇ ਹੈਗੇ ਨੇ ਜਿਹੜੇ ਫਿਲਟਰ ਕਰਕੇ ਖਸੂਸੀ ਤੌਰ ਤੇ ਖਾਸ ਕਰਕੇ ਵੱਖ-ਵੱਖ ਪ੍ਰੋਬਲਮਸ ਵਾਸਤੇ ਜਿਹੜਾ ਵੱਖ-ਵੱਖ ਹਰਮੀਜੀ ਉਹਨਾਂ ਨੇ ਡਾਕਟਰ ਜਿਹੜਾ ਗੁਰਮੀਤ ਜੀ ਹੋਰਾਂ ਨਾਲ ਜਿਹੜਾ ਸਲਾਹ ਕਰਕੇ ਲੋਕਾਂ ਨੂੰ ਇਹ ਸੈੱਟ ਕਰਕੇ ਦਿੰਦੇ ਨੇ ਔਰ ਬੜੇ ਵਧੀਆ ਰਿਜ਼ਲਟ ਹੈਗੇ ਨੇ ਜਿਹੜੇ ਉਹ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਮਿਲ ਸਕਦੇ ਨੇ ਧੰਨਵਾਦ